ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਣ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬ੍ਰਹਮ ਗਿਆਨੀ ਏਕ ਉਪਰ ਆਸ। ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼। ਬ੍ਰਹਮ ਗਿਆਨੀ ਕੈ ਗਰੀਬੀ ਸਮਾਹ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹ। ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਬ੍ਰਹਮ ਗਿਆਨੀ ਲੈ ਧਾਵਤ ਬੰਦਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ। ਬ੍ਰਹਮ ਗਿਆਨੀ ਸੁਫਲ ਫਲਾ। ਬ੍ਰਹਮ ਗਿਆਨੀ ਸੰਗ ਸਗਲੇ ਉਧਾਰ। ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਪਵਿੱਤਰ ਸ਼ਬਦ ਦਾ ਪਾਠ ਸਰਵਣ ਕੀਤਾ ਜੀ।
ਆਓ ਮਨੋਬਿਰਤੀਆਂ ਗੁਰੂ ਚਰਨਾਂ ਨਾਲ ਜੋੜਦੇ ਹੋਏ ਗੁਰੂ ਚਰਨਾਂ ਵਿਖੇ ਲਵਾਈਏ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਉਪਰੰਤ ਬਾਣੀ ਦੀ ਵਿਚਾਰ ਨਾਲ ਜੁੜਨਾ ਕਰਾਂਗੇ। ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਏਕ ਊਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਛਤਰ ਚਬਰ ਤਖਤ ਦੇ ਮਾਲਕ ਆਪ ਪਰਮੇਸ਼ਰ ਸਤਿਗੁਰੂ ਬ੍ਰਹਮ ਗਿਆਨੀ ਵਾਲੀ 8ਵੀਂ ਅਸ਼ਟਪਦੀ ਦਾ ਚੌਥਾ ਪਦਾ ਆਪ ਜੀ ਨੇ ਸਰਵਣ ਕੀਤਾ। ਇਸ ਪਦੇ ਰਾਹੀਂ ਪਾਤਸ਼ਾਹ ਕੀ ਬਖਸ਼ਿਸ਼ ਕਰਦੇ ਹਨ? ਜਦੋਂ ਸਾਨੂੰ ਬ੍ਰਹਮ ਦਾ ਗਿਆਨ ਹੋ ਗਿਆ, ਫਿਰ ਅਸੀਂ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਤੇ, ਉਸ ਤੇ ਆਸ ਰੱਖਾਂਗੇ ਜਿਹੜਾ ਸਭ ਨੂੰ ਪਾਲਦਾ ਹੈ। ਜਿੰਨਾ ਚਿਰ ਮਨੁੱਖ ਨੂੰ ਉਹਦੀ ਜਾਣਕਾਰੀ ਨਹੀਂ ਮਿਲੀ, ਬੰਦਾ ਥਾਂ ਥਾਂ ਤੇ ਭਟਕਦਾ ਹੈ। ਜਗ ਜੀਵਨ ਪੁਰਖ ਧਿਆ ਕੈ ਮਾਨਸ ਸੰਧੀ ਆਸ, ਦੋਵੈ ਭਾਇ ਬਿਗੁਚੀਐ ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ ਮੱਥੈ ਜੋ ਲਿਖਿਆਸ। ਸੋ ਇਸ ਕਰਕੇ ਬ੍ਰਹਮ ਗਿਆਨੀ ਜਿਹੜਾ ਹੈ, ਉਹ ਕੇਵਲ ਇੱਕ ਪਰਮੇਸ਼ਰ ਤੇ ਆਸ ਰੱਖਦਾ ਹੈ, ਹੋਰ ਕਿਸੇ ਤੇ ਆਸ ਨਹੀਂ ਰੱਖਦਾ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਤਲਵੰਡੀ ਤੋਂ ਚੱਲ ਕੇ ਜਿਸ ਵੇਲੇ ਨੰਦੇੜ ਸਾਹਿਬ ਵੱਲ ਜਾ ਰਹੇ ਹੈ, ਤਾਂ ਹਰਿਆਣੇ ਦੇ ਇੱਕ ਇਲਾਕੇ ਵਿੱਚ ਪਹੁੰਚੇ ਹਨ, ਜਿੱਥੇ ਰਾਤ ਕੱਟੀ ਹੈ, ਪੜਾਅ ਕੀਤਾ, ਇੱਕ ਸਾਧੂ ਦਾ ਡੇਰਾ ਹੈ ਉੱਥੇ। ਔਰ ਡੱਲੇ ਦੀ ਡਿਊਟੀ ਲਾਈ ਸੀ ਅੱਜ ਵੀ ਡੱਲਿਆ ਤੂੰ ਰਾਤ ਨੂੰ ਪਹਿਰਾ ਦੇਈਂ। ਡੱਲਾ ਨਾਲ ਸੀ ਉੱਥੋਂ ਤੱਕ। ਚੱਕ ਫਤਿਹ ਸਿੰਘ ਵਾਲੇ ਭਾਈ ਰਾਮ ਸਿੰਘ, ਫਤਿਹ ਸਿੰਘ, ਇਹ ਦੋ ਭਰਾ ਵੀ ਨਾਲ ਸਨ, ਹੋਰ ਵੀ ਸੰਗਤ ਕਾਫੀ ਸੀ। ਤਾਂ ਜਿਸ ਵੇਲੇ ਗੁਰੂ ਪਿਆਰਿਓ ਅੱਧੀ ਕੁ ਰਾਤ ਨੂੰ ਪਾਤਸ਼ਾਹ ਜੀ ਨੇ ਇੱਕ ਆਵਾਜ਼ ਮਾਰੀ, ਹਾਂ ਭਾਈ ਡੱਲਿਆ, ਜਾਗਦਾ ਹੈ? ਤਾਂ ਅੱਗੋਂ ਫਕੀਰ ਬੋਲਿਆ, ਨਾ ਡੱਲਾ ਨਾ ਮੱਲਾ, ਗੁਰੂ ਕੱਲਾ ਹੀ ਕੱਲਾ। ਭਾਵ ਫਕੀਰ ਨੂੰ ਪਤਾ ਲੱਗ ਗਿਆ ਸੀ ਕਿ ਡੱਲਾ ਚਲਿਆ ਗਿਆ ਰਾਤ ਨੂੰ। ਆ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਫਕੀਰਾ, ਨਾ ਡੱਲਾ ਨਾ ਮੱਲਾ, ਗੁਰੂ ਦੇ ਨਾਲ ਅੱਲਾ ਹੀ ਅੱਲਾ, ਸਾਡੇ ਨਾਲ ਪਰਮੇਸ਼ਰ ਆ, ਕੋਈ ਗੱਲ ਨਹੀਂ, ਉਹ ਚਲਿਆ ਗਿਆ ਤਾਂ। ਸਤਿਗੁਰਾਂ ਦਾ ਰਹਿਮਤ ਹੋਣੀ ਹੈ, ਖਿਆਲ ਹੋਣੇ ਹੈ ਕਿ ਅੱਗੇ ਜਾ ਕੇ ਜੋ ਹੈ ਜਿਹੜੀਆਂ ਬਖਸ਼ਿਸ਼ਾਂ ਉਹਨਾਂ ਨੇ ਬੰਦਾ ਸਿੰਘ ਬਹਾਦਰ ਤੇ ਕੀਤੀਆਂ, ਉਹ ਡੱਲੇ ਵਰਗੇ ਚੌਧਰੀ ਤੇ ਕਰਨੀਆਂ ਹੋਣ।
ਫਿਰ ਅੱਗੇ ਜਾ ਕੇ ਚੱਕ ਫਤਿਹ ਸਿੰਘ ਵਾਲੇ ਰਾਮ ਸਿੰਘ ਨੇ ਆਪਣੇ ਭਾਈ ਨੂੰ ਵਾਪਸ ਮੋੜ ਦਿੱਤਾ ਹੈ। ਉਸ ਤੋਂ ਬਾਅਦ ਆਪ ਵੀ ਅੱਗੋਂ ਮੁੜ ਆਇਆ। ਕਹਿਣ ਤੋਂ ਭਾਵ ਹੈ ਕਿ ਬ੍ਰਹਮ ਗਿਆਨੀ ਪਰਮੇਸ਼ਰ ਦੇ ਪਿਆਰੇ ਇੱਕ ਪਰਮੇਸ਼ਰ ਤੇ ਆਸ ਰੱਖਦੇ ਆ, ਸੰਸਾਰ ਤੇ ਆਸ ਨਹੀਂ ਰੱਖਦੇ। ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼, ਕਿਉਂਕਿ ਗੁਰੂ ਸਾਹਿਬ ਤਾਂ ਖੁਦ ਪਰਮੇਸ਼ਰ ਹੀ ਹਨ, ਗੁਰੂ ਦਾ ਰੂਪ ਹਨ। ਹੋਰ ਵੀ ਬਹੁਤ ਸਾਰੇ ਐਸੇ ਬ੍ਰਹਮ ਗਿਆਨੀ ਭਗਤ ਜੋ ਗੁਰਬਾਣੀ ਦੇ ਵਿੱਚ ਆਏ ਹਨ, ਉਹਨਾਂ ਨੇ ਇੱਕ ਪਰਮੇਸ਼ਰ ਤੋਂ ਮੰਗਿਆ, ਹੋਰ ਨਹੀਂ ਕਿਸੇ ਤੋਂ ਮੰਗਿਆ। ਜਿਸ ਤਰ੍ਹਾਂ ਇੱਕ ਰਾਜਾ ਕਹਿੰਦਾ ਕਿ ਮੈਥੋਂ ਸੋਨਾ ਲੈ ਲਾ, ਪਰ ਮੈਨੂੰ ਤੇਰੇ ਵਾਲਾ ਨਾਮ ਦੇ ਦੇ। ਭਗਤ ਜੀ ਕਹਿੰਦੇ, ਕੰਚਨ ਸਿਉ ਪਾਈਆ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਬ੍ਰਹਮ ਗਿਆਨੀ ਏਕ ਉੱਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਦਾ ਕਦੇ ਵੀ ਵਿਨਾਸ਼ ਨਹੀਂ ਹੁੰਦਾ, ਖਾਤਮਾ ਨਹੀਂ ਹੁੰਦਾ। ਬ੍ਰਹਮ ਗਿਆਨੀ ਹਮੇਸ਼ਾ ਰਹਿੰਦਾ ਹੈ। ਔਰ ਜਿੰਨੇ ਨਾਮ ਜਪਣ ਵਾਲੀਆਂ ਰੂਹਾਂ ਅੱਜ ਤੱਕ ਹੋਈਆਂ, ਉਹ ਮਰੀਆਂ ਨਹੀਂ, ਸਾਰੇ ਉਹਨਾਂ ਨੂੰ ਅਸੀਂ ਜਾਣਦੇ ਹਾਂ। ਉਹ ਅਮਰ ਹੋ ਚੁੱਕੀਆਂ ਹੈ, ਦੁਨੀਆ ਉਹਨਾਂ ਦਾ ਗੁਣਗਾਨ ਕਰਦੀ ਹੈ, ਉਹਨਾਂ ਨੂੰ ਯਾਦ ਕਰਦੀ ਹੈ। ਤੇ ਦੂਜੇ ਪਾਸੇ ਉਹਨਾਂ ਦੇ ਸਮਕਾਲੀ ਕਿਤਨੇ ਹੀ ਅਮੀਰ ਰਾਜੇ ਸ਼ਾਹੂਕਾਰ ਹੋਏ ਹੋਣਗੇ ਜੋ ਖਤਮ ਹੋ ਗਏ ਹਨ ਦੁਨੀਆ 'ਚੋਂ, ਕੋਈ ਉਹਨਾਂ ਨੂੰ ਯਾਦ ਨਹੀਂ ਕਰਦਾ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ। ਬ੍ਰਹਮ ਗਿਆਨੀ ਜਿਹੜੇ ਹਨ ਉਹ ਗਰੀਬੀ ਦੇ ਵਿੱਚ ਭਾਵ ਨਿਮਰਤਾ ਵਿੱਚ ਵਿਚਰਦੇ ਹਨ। ਉਹਨਾਂ ਨੂੰ ਕੋਈ ਮਾਇਆ ਰੂਪੀ ਅਮੀਰੀ ਦੀ ਲੋੜ ਨਹੀਂ ਹੁੰਦੀ। ਉਹ ਹਮੇਸ਼ਾ ਗਰੀਬੀ ਵਿੱਚ ਰਹਿ ਕੇ ਰਾਜੀ ਹਨ। ਜਿਸ ਤਰ੍ਹਾਂ ਧੰਨ ਧੰਨ ਸ਼੍ਰੀ ਹਰਿਮੰਦਰ ਸਾਹਿਬ ਜੀ ਗੁਰੂ ਰਾਮਦਾਸ ਜੀ ਦੇ ਪਵਿੱਤਰ ਸਥਾਨ ਦਾ ਹੈੱਡ ਗ੍ਰੰਥੀ ਆ, ਉਹ ਉਸ ਵੇਲੇ ਦੀ ਗੱਲ ਹੈ ਜਦੋਂ ਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤਾਂ ਗੁਰੂ ਪਿਆਰਿਓ ਕਹਿੰਦੇ ਉਸ ਦੇ ਘਰ ਵਿੱਚ ਬੜੀ ਗਰੀਬੀ ਸੀ, ਪਰ ਗੁਰੂ ਮਹਾਰਾਜ ਦਾ ਬਹੁਤ ਚੜ੍ਹਦੀ ਕਲਾ ਦਾ ਸਿੰਘ ਸੀ, ਉਹ ਸਿੱਖ ਸੀ। ਇੱਕ ਦਿਨ ਰਾਜੇ ਨੂੰ ਪਤਾ ਲੱਗਿਆ ਕਿ ਗੁਰੂ ਘਰ ਦਾ ਗ੍ਰੰਥੀ ਹੋਵੇ ਤੇ ਉਹਦੇ ਘਰ ਵਿੱਚ ਇੰਨੀ ਗਰੀਬੀ ਹੋਵੇ, ਚਲੋ ਮੈਂ ਉਹਦੀ ਗਰੀਬੀ ਦੂਰ ਕਰਦੇ ਆ। ਕਹਿੰਦੇ ਉਸਨੇ ਆਪਣੇ ਹਾਥੀ ਉੱਤੇ ਮੋਹਰਾਂ ਦੀਆਂ ਥੈਲੀਆਂ ਰੱਖੀਆਂ ਤੇ ਲੌ ਲਸ਼ਕਰ ਦੇ ਨਾਲ, ਵਜ਼ੀਰਾਂ ਦੇ ਨਾਲ ਚੱਲ ਪਿਆ ਭਾਈ ਸਾਹਿਬ ਜੀ ਦੇ ਘਰ ਵੱਲ। ਜਦੋਂ ਅੱਗੇ ਹੈੱਡ ਗ੍ਰੰਥੀ ਸਾਹਿਬ ਨੂੰ ਪਤਾ ਲੱਗਿਆ ਕਿ ਰਾਜਾ ਹਾਥੀ ਤੇ ਬੈਠ ਕੇ ਇੱਧਰ ਨੂੰ ਆ ਰਿਹਾ, ਕਹਿੰਦੇ ਉਹਨਾਂ ਨੇ ਆ ਕੇ ਗੇਟ ਬੰਦ ਕਰ ਦਿੱਤਾ ਥੱਲਿਓਂ।
ਸਿੱਖਾਂ ਨੇ, ਵਜ਼ੀਰਾਂ ਨੇ ਆਵਾਜ਼ਾਂ ਮਾਰੀਆਂ ਕਿ ਭਾਈ ਸਾਹਿਬ ਜੀ ਬਾਰ ਖੋਲੋ, ਰਾਜਾ ਸਾਹਿਬ ਆਏ ਆ। ਕਹਿੰਦੇ ਹੈੱਡ ਗ੍ਰੰਥੀ ਸਾਹਿਬ ਜੀ ਕੋਠੇ ਤੇ ਚੜ੍ਹ ਗਏ। ਉੱਤੇ ਚੜ੍ਹ ਕੇ ਪੁੱਛਦੇ ਆ, ਹਾਂ ਰਾਜਾ ਸਾਹਿਬ ਆਓ, ਕਿਵੇਂ ਆਏ? ਕਹਿੰਦੇ ਸਾਨੂੰ ਪਤਾ ਲੱਗਿਆ ਤੁਹਾਡੇ ਘਰ 'ਚ ਬਹੁਤ ਗਰੀਬੀ ਹੈ ਤੇ ਆ ਕੁਝ ਮਾਇਆ, ਇਹਨੂੰ ਪ੍ਰਵਾਨ ਕਰੋ, ਰੱਖ ਲਓ, ਗਰੀਬੀ ਦੂਰ ਕਰੋ। ਭਾਈ ਸਾਹਿਬ ਜੀ ਕਹਿੰਦੇ ਨਹੀਂ ਰਾਜਾ ਸਾਹਿਬ, ਅਸੀਂ ਇਸੇ 'ਚ ਹੀ ਆਨੰਦ 'ਚ ਹਾਂ। ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਸਿੱਖ ਨੂੰ ਗਰੀਬੀ ਦਿੱਤੀ ਹੈ, ਨੌ ਨਿਧ ਨਾਮ ਗਰੀਬੀ ਪਾਈ। ਗਰੀਬੀ ਉਸ ਤਰ੍ਹਾਂ ਨਹੀਂ ਕਿ ਸਿੱਖ ਭੁੱਖਾ ਮਰਦਾ ਹੈ। ਸਿੱਖ ਦੀਆਂ ਹਰ ਤਰ੍ਹਾਂ ਦੀਆਂ ਲੋੜਾਂ ਗੁਰੂ ਪਰਮੇਸ਼ਰ ਆਪ ਪੂਰੀਆਂ ਕਰਦਾ ਹੈ, ਪਰ ਉਹਦੇ ਘਰ ਇੰਨੀ ਮਾਇਆ ਵੀ ਨਹੀਂ ਆਉਣ ਦਿੰਦਾ ਕਿ ਉਸ ਮਾਇਆ ਦੇ ਵਿੱਚ ਖਚਤ ਹੋ ਕੇ ਰੱਬ ਨੂੰ ਭੁੱਲ ਜਾਵੇ। ਇਸ ਕਰਕੇ ਪਰਮ ਬ੍ਰਹਮ ਗਿਆਨੀ ਜਿਹੜੇ ਹਨ ਉਹ ਗਰੀਬੀ ਦੇ ਵਿੱਚ ਹੀ ਸਮਾਉਂਦੇ ਹਨ, ਭਾਵ ਰਹਿੰਦੇ ਹਨ, ਗਰੀਬੀ ਵਿੱਚ ਹੀ ਆਨੰਦ ਮਾਣਦੇ ਹਨ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ, ਜਿਹੜਾ ਬ੍ਰਹਮ ਗਿਆਨੀ ਹੁੰਦਾ ਹੈ ਉਹ ਪਰਉਪਕਾਰ ਦੇ ਲਈ ਉਮਾਹਾ ਬੜਾ ਉਤਸ਼ਾਹ ਰੱਖਦਾ ਹੈ। ਬ੍ਰਹਮ ਗਿਆਨੀ ਹਮੇਸ਼ਾ ਪਰਉਪਕਾਰ ਵੱਲ ਜਾਂਦਾ ਹੈ। ਜਦੋਂ ਪਤਾ ਲੱਗਦਾ ਹੈ ਕਿਸੇ ਦਾ ਕੰਮ ਕਰਨਾ ਹੈ ਤੇ ਉਹ ਤੁਰੰਤ ਉਸ ਦਾ ਕੰਮ ਕਰਦਾ ਹੈ, ਪਰਉਪਕਾਰ ਕਰਨਾ। ਜਿਵੇਂ ਭਾਈ ਲੱਧਾ ਪਰਉਪਕਾਰੀ ਹੋਇਆ ਹੈ। ਤਾਂ ਇੱਕ ਸਮੇਂ ਦੀ ਸਾਖੀ ਹੈ ਸੰਤ ਕਰਮ ਸਿੰਘ ਜੀ ਦੀ। 1857 ਈਸਵੀ ਵਿੱਚ ਦਿੱਲੀ ਵਿੱਚ ਗਦਰ ਹੋਇਆ ਤਾਂ ਬਾਬਾ ਕਰਮ ਸਿੰਘ ਜੀ ਤੇ ਬਾਬਾ ਲਾਲ ਸਿੰਘ ਇਹ ਫੌਜ ਵਿੱਚ ਇਕੱਠੇ ਸਨ। ਉਹਨਾਂ ਦੀ ਯੂਨਿਟ ਦਿੱਲੀ ਪਹੁੰਚੀ ਹੋਈ ਸੀ। ਸੰਤ ਲੋਕਾਂ ਨੂੰ ਬਲਦੀ ਅੱਗ ਵਿੱਚੋਂ ਕੱਢ ਕੱਢ ਕੇ ਗੁਰੂ ਘਰ ਵਿੱਚ ਛੱਡ ਆਉਂਦੇ ਸਨ। ਜਦੋਂ ਲੋਕਾਂ ਨੂੰ ਬਚਾਉਂਦੇ ਹੋਏ ਇੱਕ ਮਹੱਲੇ ਵਿੱਚ ਪਹੁੰਚੇ ਤਾਂ ਇੱਕ ਮਾਤਾ ਬਹੁਤ ਰੋ ਰਹੀ ਸੀ। ਪੁੱਛਿਆ, ਮਾਤਾ ਕੀ ਹੋ ਗਿਆ? ਕਹਿੰਦੀ, ਮੇਰਾ 5 ਸਾਲ ਦਾ ਪੁੱਤਰ ਚੁਬਾਰੇ ਵਿੱਚ ਅੱਗ ਦੇ ਵਿੱਚ ਪਿਆ ਔਰ ਕੋਈ ਉਸ ਨੂੰ ਕੱਢ ਨਹੀਂ ਸਕਦਾ। ਮਾਤਾ ਖੜੀ ਰੋ ਰਹੀ ਸੀ, ਵਾਹਿਗੁਰੂ ਪਰਮੇਸ਼ਰ ਅੱਗੇ ਬੇਨਤੀਆਂ ਕਰ ਰਹੀ ਸੀ, ਪ੍ਰਭੂ ਜਿਵੇਂ ਤੂੰ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ, ਮੇਰੇ ਬੱਚੇ ਨੂੰ ਵੀ ਬਚਾ। ਇੰਨੇ ਨੂੰ ਸੰਤ ਉਹਨਾਂ ਦੇ ਕੋਲ ਪਹੁੰਚ ਗਏ। ਮਾਤਾ ਨੂੰ ਪੁੱਛਣ ਲੱਗੇ, ਮਾਤਾ ਕੀ ਗੱਲ ਇੰਨਾ ਰੋ ਰਹੀ ਆ? ਮਾਤਾ ਨੇ ਦੱਸਿਆ ਕਿ ਮੇਰਾ 5 ਸਾਲਾਂ ਦਾ ਪੁੱਤਰ ਚੁਬਾਰੇ ਵਿੱਚ ਸੁੱਤਾ ਪਿਆ ਤੇ ਸੰਤਾਂ ਤੋਂ ਮਾਤਾ ਦੀ ਐਸੀ ਦਸ਼ਾ ਵੇਖੀ ਨਾ ਗਈ। ਪਰਉਪਕਾਰੀ ਸੰਤਾਂ ਨੇ ਪੌੜੀ ਦੀ ਸਹਾਇਤਾ ਨਾਲ ਉਹ ਚੁਬਾਰੇ ਵੱਲ ਜਾਣਾ ਚਾਹਿਆ। ਉਹਨਾਂ ਦੇ ਸਾਥੀ ਸੰਤ ਲਾਲ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਅੱਗ ਵਿੱਚ ਨਾ ਜਾਓ, ਅੱਗ ਬਹੁਤ ਜ਼ਿਆਦਾ ਭਿਆਨਕ ਫੈਲੀ ਹੋਈ ਹੈ। ਪਰ ਬਾਬਾ ਜੀ ਪਰਮੇਸ਼ਰ ਤੇ ਭਰੋਸਾ ਰੱਖਣ ਵਾਲੇ ਗੁਰਬਾਣੀ ਦੀਆਂ ਤੁਕਾਂ ਪੜ੍ਹਦੇ ਹੋਏ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨੀ ਡੋਬੈ ਤਸਕਰ ਨੀ ਲੇਵੈ, ਭਾਇ ਨਾ ਸਕੈ ਜਾਲੇ। ਆਪੇ ਪਾਵਕ ਆਪੇ ਪਵਨਾ, ਚਾਰੈ ਖਸਮ ਤਾ ਰਾਖੈ ਕਵਨਾ। ਏਦਾਂ ਗਾਉਂਦੇ ਹੋਏ ਚਲੇ ਗਏ ਚੁਬਾਰੇ ਦੇ ਵਿੱਚ ਤੇ ਸੁੱਤੇ ਪਏ ਬੱਚੇ ਨੂੰ ਚਾਦਰ ਲਪੇਟ ਕੇ ਆਪਣੀ ਪਿੱਠ ਤੇ ਬੰਨ੍ਹ ਲਿਆ।
ਔਰ ਹੋਰ ਵੀ ਮਾਂ ਦਾ ਜੋ ਕੀਮਤੀ ਸਮਾਨ ਉਹਨਾਂ ਦੇ ਹੱਥ ਆਇਆ, ਉਹ ਥੱਲੇ ਸੁੱਟ ਦਿੱਤਾ ਤੇ ਬੱਚੇ ਨੂੰ ਪੌੜੀਆਂ ਚੋਂ ਲੈ ਕੇ ਥੱਲੇ ਉਤਰ ਆਏ। ਉਹ ਇੱਕ ਮਹਾਨ ਫੌਜੀ ਸੰਤ ਹੋਏ ਨੇ। ਇਹ ਹੈ ਪਰਉਪਕਾਰੀ ਬ੍ਰਹਮ ਗਿਆਨੀ ਦੀ ਅਵਸਥਾ। ਬ੍ਰਹਮ ਗਿਆਨੀ ਕੈ ਹਿਰਦੇ ਦੇ ਵਿੱਚ ਹਮੇਸ਼ਾ ਪਰਉਪਕਾਰ ਦਾ ਸੁਭਾਅ ਹੁੰਦਾ ਹੈ। ਐਸੇ ਹੋਏ ਹਨ ਬ੍ਰਹਮ ਗਿਆਨੀ। ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਬ੍ਰਹਮ ਗਿਆਨੀ ਪਰਉਪਕਾਰ ਮਾਹਾ, ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਜਿਹੜਾ ਬ੍ਰਹਮ ਗਿਆਨੀ ਹੁੰਦਾ, ਉਹ ਧੰਦਿਆਂ ਵਿੱਚ, ਕਰਮਕਾਂਡਾਂ ਵਿੱਚ ਫਸਿਆ ਨਹੀਂ ਹੁੰਦਾ। ਉਹ ਆਪਣੀ ਮੌਜ ਦਾ ਮਾਲਕ ਹੁੰਦਾ। ਜਿਵੇਂ ਪੰਘੂੜੇ ਦੇ ਵਿੱਚ ਬੱਚਾ ਪਿਆ ਖੇਡ ਰਿਹਾ ਹੈ, ਉਹ ਹੱਥ ਪੈਰ ਹਿਲਾ ਰਿਹਾ, ਉਹ ਹੱਥ ਪੈਰ ਹਿਲਾ ਕੇ ਕੋਈ ਕੰਮ ਨਹੀਂ ਕਰ ਰਿਹਾ, ਭੱਜ ਦੌੜ ਨਹੀਂ ਕਰ ਰਿਹਾ, ਉਹ ਆਪਣੀ ਮਸਤੀ ਦੇ ਵਿੱਚ ਮਸਤ ਖੇਡ ਰਿਹਾ ਹੈ। ਇਸ ਤਰ੍ਹਾਂ ਗੁਰੂ ਪਿਆਰਿਓ, ਬ੍ਰਹਮ ਗਿਆਨੀ ਆਪਣੀ ਮਸਤੀ ਦੇ ਵਿੱਚ ਵਿਚਰਦੇ ਹਨ। ਉਸੇ ਵਿਚਰਨ ਦੇ ਵਿੱਚ ਹੀ ਉਹਨਾਂ ਦੇ ਕੋਲੋਂ ਅਨੇਕਾਂ ਤਰ੍ਹਾਂ ਸੰਸਾਰ ਦੇ ਕਾਰਜ ਵੀ ਹੋ ਜਾਂਦੇ ਆ, ਜਿਨ੍ਹਾਂ ਨੂੰ ਉਹ ਸਹਿਜ ਸੁਭਾਅ ਕਰ ਜਾਂਦੇ ਨੇ। ਬ੍ਰਹਮ ਗਿਆਨੀ ਲੈ ਧਾਵਤ ਬੰਧਾ, ਤੇ ਬ੍ਰਹਮ ਗਿਆਨੀ ਦੇ ਕੋਲ ਇਹ ਪਾਵਰ ਹੈ ਕਿ ਸੰਸਾਰ ਦੇ ਵਿੱਚ ਵਿਚਰਦੇ ਹੋਏ ਆਪ ਨਾਮ ਜਪਦੇ ਆ ਔਰ ਅਨੇਕਾਂ ਨੂੰ ਜਪਾਉਂਦੇ ਆ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਰਾਤੇ। ਬ੍ਰਹਮ ਗਿਆਨੀ ਗੁਰੂ ਦੇ ਚਰਨਾਂ ਨਾਲ ਜੁੜੇ ਹੁੰਦੇ ਹਨ। ਮਨ ਤੋਂ ਸਾਰੇ ਧੰਦਿਆਂ ਨੂੰ ਮਿਟਾ ਕਰਕੇ ਕੇਵਲ ਤੇ ਕੇਵਲ ਪਰਮੇਸ਼ਰ ਨਾਲ ਜੁੜਦੇ ਨੇ। ਆਪਣੇ ਦੌੜਦੇ ਹੋਏ ਮਨ ਨੂੰ ਵੀ ਕਾਬੂ ਕਰ ਲੈਂਦੇ ਆ। ਧਾਵਤ ਬੰਧਾ, ਆਪਣੇ ਮਨ ਨੂੰ ਭਟਕਣ ਤੋਂ ਰੋਕ ਲੈਂਦੇ ਨੇ। ਤੇ ਦੂਸਰਾ ਅਰਥ ਇਹ ਵੀ ਹੈ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਅਨੇਕਾਂ ਬ੍ਰਹਮ ਗਿਆਨੀ ਸੰਸਾਰ ਦੇ ਵਿੱਚ ਵਿਚਰਦੇ, ਸੰਸਾਰ ਦਾ ਭਲਾ ਕਰਦੇ, ਸੰਸਾਰ ਨੂੰ ਵੀ ਤਾਰ ਕੇ ਲੈ ਜਾਂਦੇ ਆ, ਜਿਵੇਂ ਰਾਜੇ ਜਨਕ ਦੀ ਸਾਖੀ ਆ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ। ਬ੍ਰਹਮ ਗਿਆਨੀ ਹਮੇਸ਼ਾ ਸੰਸਾਰ ਦਾ ਭਲਾ ਵੀ ਕਰਦੇ ਆ। ਬ੍ਰਹਮ ਗਿਆਨੀ ਕਿਸੇ ਦਾ ਬੁਰਾ ਨਹੀਂ ਸੋਚਦਾ। ਭਲੋ ਰੇ ਭਲੋ ਰੇ ਭਲੋ ਸਾ ਮੰਗਣਾ, ਦੇਖੋ ਪਸਾਰ ਨੈਣ, ਸੁਣੋ ਸਾਧੂ ਕੇ ਬੈਣ। ਬ੍ਰਹਮ ਗਿਆਨੀ ਹਮੇਸ਼ਾ ਸਭ ਦਾ ਭਲਾ ਲੋਚਦੇ ਆ ਔਰ ਉਹਨਾਂ ਦੇ ਹੱਥੋਂ ਭਲਾ ਹੀ ਹੁੰਦਾ ਹੈ। ਬ੍ਰਹਮ ਗਿਆਨੀ ਸੁਫਲ ਫਲਾ, ਐਸੇ ਬ੍ਰਹਮ ਗਿਆਨੀ ਨਾਮ ਜਪਣ ਵਾਲੇ ਜੀਵ, ਐਸੇ ਨਾਮ ਜਪਣ ਵਾਲੀਆਂ ਰੂਹਾਂ ਜਿਹੜੀਆਂ ਹਨ, ਉਹ ਸੰਸਾਰ ਵਿੱਚ ਪ੍ਰਫੁੱਲਤ ਹੋ ਕੇ ਵਿਚਰਦੀਆਂ। ਸਫਲ ਫਲਾ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਸਫਲ ਸਫਲ ਭਈ ਸਫਲ ਯਾਤਰਾ।
ਉਹ ਆਪਣਾ ਜੀਵਨ ਸਫਲਾ ਕਰ ਜਾਂਦੇ ਹਨ ਔਰ ਪ੍ਰਫੁੱਲਤ ਹੋ ਜਾਂਦੇ ਹਨ, ਪਰਮੇਸ਼ਰ ਵਿੱਚ ਮਿਲ ਜਾਂਦੇ ਹੈ। ਬ੍ਰਹਮ ਗਿਆਨੀ ਸੰਗ ਸਗਲ ਉਧਾਰ। ਐਸੇ ਬ੍ਰਹਮ ਗਿਆਨੀਆਂ ਦੀ ਸੰਗਤ ਕਰਨ ਵਾਲੇ ਜਿੰਨੇ ਵੀ ਹੋਣ, ਸਾਰਿਆਂ ਦਾ ਉਧਾਰ ਹੋ ਜਾਂਦਾ ਹੈ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਤਾਂ ਤੇ ਸਤਿਗੁਰ ਕਥਨ ਕਰਦੇ ਹਨ ਕਿ ਬ੍ਰਹਮ ਵੇਤਿਆਂ ਨੂੰ ਬ੍ਰਹਮ ਦਾ ਸਰੂਪ ਹੋਣ ਕਰਕੇ ਸਾਰਾ ਸੰਸਾਰ ਉਹਨਾਂ ਨੂੰ ਜਪਦਾ, ਭਾਵ ਯਾਦ ਕਰਦਾ ਹੈ। ਬ੍ਰਹਮ ਗਿਆਨੀ ਪਰਮੇਸ਼ਰ ਦਾ ਰੂਪ ਹੋ ਜਾਂਦੇ ਆ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਇਸ ਕਰਕੇ ਸੰਸਾਰੀ ਲੋਕ ਬ੍ਰਹਮ ਗਿਆਨੀਆਂ ਨੂੰ ਯਾਦ ਕਰਦੇ ਹਨ। ਇਹ ਸੀ ਅੱਠਵੀਂ ਅਸ਼ਟਪਦੀ ਦੀ ਬ੍ਰਹਮ ਗਿਆਨੀ ਵਾਲੀ ਚੌਥੀ ਪੌੜੀ। ਪੰਜਵੀਂ ਅੱਗੇ ਆਰੰਭ ਹੁੰਦੀ ਹੈ। ਬ੍ਰਹਮ ਗਿਆਨੀ ਕੈ ਏਕੈ ਰੰਗ, ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ। ਇਹਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਹਰ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।